ਤੇ ਜਿਸ ਕਿਸਮ ਦੀਆਂ ਪ੍ਰਸਥਿਤੀਆਂ, ਉਹਦੇ ਵਿੱਚ ਸਭ ਤੋਂ ਪਹਿਲੀ ਚੁਣੌਤੀ ਅਕਾਲੀ ਦਲ ਦੀ। ਇਸ ਸੀਟ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਹੀ ਨਹੀਂ ਬਲਕਿ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਨਿੱਜੀ ਤੌਰ ਦੇ ਉੱਤੇ ਜਿਹੜੀ ਰਾਜਨੀਤਿਕ ਸਾਖ ਹੈ ਉਹ ਦਾਅ ਤੇ ਹੈ। ਤੇ ਵੋਟ ਸ਼ੇਅਰ ਜਿਹੜਾ ਹੁੰਦਾ ਨਾ, ਇਹ ਪਾਰੇ ਵਰਗੀ ਚੀਜ਼ ਹੁੰਦੀ ਹੈ ਕਿ ਟੈਂਪਰੇਚਰ ਜੇ ਵੱਧ ਗਿਆ ਤਾਂ ਤਾਂਹ ਚਲਾ ਗਿਆ ਤੇ ਜੇ ਤਾਪਮਾਨ ਘਟ ਗਿਆ ਤਾਂ ਥੱਲੇ ਆ ਗਿਆ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Oneindiapunjabi, ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਅੱਜ ਖਬਰਾਂ ਉੱਤੇ ਚਰਚਾ ਕਰਨ ਵਾਸਤੇ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਰਾਜੂ ਵਿਲੀਅਮ ਸਾਹਿਬ। ਸਰ ਸਤਿ ਸ਼੍ਰੀ ਅਕਾਲ, ਸਵਾਗਤ ਬਹੁਤ ਬਹੁਤ Oneindiapunjabi ਤੇ।
ਬਹੁਤ ਬਹੁਤ ਧੰਨਵਾਦ ਜੀ ਆਪਣੇ ਮੰਚ ਤੇ ਬੁਲਾਉਣ ਦੇ ਲਈ, ਸਰੋਤਿਆਂ ਨਾਲ ਰੂਬਰੂ ਕਰਾਉਣ ਦੇ ਲਈ।
ਮੈਂ ਥੋੜਾ ਜਿਹਾ ਤੁਹਾਨੂੰ ਰਾਜੂ ਵਿਲੀਅਮ ਸਰ ਬਾਰੇ ਦੱਸ ਦਵਾਂ।
ਜੀ।
ਸਰ ਦਾ ਇੱਕ ਲੰਮਾ ਸਫ਼ਰ ਹੈ ਜਰਨਲਿਜ਼ਮ ਦੇ ਵਿੱਚ, ਅੰਗਰੇਜ਼ੀ ਅਖਬਾਰਾਂ ਦੇ ਨਾਲ ਜੁੜੇ ਰਹੇ, ਫਿਰ ਕੁਝ ਨੈਸ਼ਨਲ ਲੈਵਲ ਦੇ ਜਿਹੜੇ ਮੈਗਜ਼ੀਨਸ ਆ ਉਹਨਾਂ ਵਾਸਤੇ ਹਾਲੇ ਤੱਕ ਵੀ ਸਰ ਜਿਹੜੇ ਆ ਆਰਟੀਕਲ ਲਿਖਦੇ ਆ ਔਰ ਕਈ ਵਾਰ ਜਿਹੜਾ ਇਹਨਾਂ ਦਾ ਸਿਆਸੀ ਸਫ਼ਰ ਜਿਹੜਾ ਇਹਨਾਂ ਨੇ ਤੈਅ ਕੀਤਾ, ਉਸ ਦੌਰਾਨ ਜਿਹੜਾ ਇਹਨਾਂ ਨੇ ਤਜਰਬਾ ਹਾਸਲ ਕੀਤਾ, ਫਿਰ ਉਹ ਵੱਖ-ਵੱਖ ਚੈਨਲਸ ਦੇ ਉੱਤੇ, ਕਈ ਕੌਮੀ ਨਿਊਜ਼ ਚੈਨਲਸ ਦੇ ਉੱਤੇ ਰਾਜੂ ਵਿਲੀਅਮ ਸਾਹਿਬ ਜਿਹੜੇ ਆ ਇਹ ਆਪਣਾ ਸਿਆਸੀ ਮੁਲਾਂਕਣ ਵੀ ਕਰਦੇ ਆ। ਸੋ ਸਰ ਅੱਜ ਦਾ ਜਿਹੜਾ ਸਵਾਲ ਹੈ ਉਹ ਇਹ ਹੈ ਕਿ ਪੰਜਾਬ ਦੇ ਵਿੱਚ ਚਾਰ ਸੀਟਾਂ ਦੇ ਉੱਤੇ ਜ਼ਿਮਨੀ ਚੋਣਾਂ ਹੋਣੀਆਂ ਨੇ, ਹੋ ਸਕਦਾ ਪੰਜ ਵੀ ਹੋ ਜਾਣ, ਪਰ ਇਸ ਵਕਤ ਜਿਹੜੀ ਸੀਟ ਖਿੱਚ ਦਾ ਕੇਂਦਰ ਬਣੀ ਹੋਈ ਹੈ ਜਾਂ ਆਪਾਂ ਕਹਿ ਲਈਏ ਵੀ ਪੋਲੀਟੀਸ਼ੀਅਨਸ ਨੂੰ ਆਪਣੇ ਵੱਲ ਬੁਲਾ ਰਹੀ ਹੈ, ਉਹ ਸੀਟ ਹੈਗੀ ਹੈ ਗਿੱਦੜਬਾਹਾ। ਪਰ ਅੱਜ ਆਪਾਂ ਕੇਵਲ ਔਰ ਕੇਵਲ ਗੱਲ ਕਰਾਂਗੇ ਅਕਾਲੀ ਦਲ ਬਾਰੇ ਕਿ ਅਕਾਲੀ ਦਲ ਵਾਸਤੇ ਇਹ ਜਿਹੜੀ ਗਿੱਦੜਬਾਹਾ ਸੀਟ ਹੈ ਇਹ ਕਿਉਂ ਇੰਪੋਰਟੈਂਟ ਹੈ ਔਰ ਨਾਲ ਦੀ ਨਾਲ ਹੀ ਅਕਾਲੀ ਦਲ ਉਹ ਪਾਰਟੀ ਸੌ ਤੋਂ ਵੱਧ ਸਾਲ ਪੁਰਾਣੀ ਪਾਰਟੀ, ਇੱਕ ਸੌ ਦੋ ਸਾਲ ਪੁਰਾਣੀ ਪਾਰਟੀ ਇਸ ਵਕਤ ਆਪਣੀਆਂ ਲੀਹਾਂ ਕਿਉਂ ਤਲਾਸ਼ ਰਹੀ ਹੈ? ਜਰਨੈਲੀ ਸੜਕ ਤੋਂ ਉੱਤਰ ਕੇ ਇਹ ਪਾਰਟੀ ਜਿਹੜੀ ਹੈ ਇਹ ਕੱਚੇ ਕਿਵੇਂ ਉੱਤਰ ਗਈ? ਇਹ ਦੋ ਸਵਾਲ ਜਿਹੜੇ ਆ ਜਿਹੜੇ ਕਿਉਂਕਿ ਤੁਸੀਂ ਇਹਨਾਂ ਦੇ ਜਿਹੜੇ ਵੱਡੇ ਲੀਡਰਸ ਰਹੇ ਆ ਉਹਨਾਂ ਦੇ ਨਾਲ ਤੁਸੀਂ ਵਨ ਟੂ ਵਨ ਇੰਟਰਵਿਊਜ਼ ਵੀ ਕੀਤੀਆਂ ਨੇ, ਤੁਸੀਂ ਇਹਨਾਂ ਦੀ ਤਸਵੀਰ ਨੂੰ ਵੀ ਸਮਝਦੇ ਹੋ, ਤਾਂ ਇਹ ਦੋ ਸਵਾਲ ਹੈ ਬਈ ਇੱਕ ਤੇ ਅਕਾਲੀ ਦਲ ਵਾਸਤੇ ਇਹ ਜਿਹੜੀ ਗਿੱਦੜਬਾਹਾ ਸੀਟ ਹੈ ਇਹ ਬੜੀ ਇੰਪੋਰਟੈਂਟ ਹੈ ਤੇ ਇਸ ਵਕਤ ਜੋ ਅਕਾਲੀ ਦਲ ਦੇ ਹਾਲਾਤ ਨੇ ਉਹਦੇ ਪਿੱਛੇ ਕਿਵੇਂ ਦੇਖਦੇ ਹੋ, ਕੀ ਕਾਰਨ ਹੋ ਸਕਦੇ ਆ ਤੇ ਕਿਵੇਂ ਜਿਹੜੀ ਸੰਭਾਵਨਾ ਬਣ ਸਕਦੀ ਹੈ ਇਹ ਸਭ ਨੂੰ ਦਰੁਸਤ ਹੋਣ ਦੇ?
ਦੇਖੋ, ਗੱਲ ਇਹ ਹੈਗੀ ਹੈ ਸੰਦੀਪ ਜੀ, ਤੁਸੀਂ ਇੱਕ ਸਵਾਲ 'ਚ ਕਈ ਸਵਾਲ ਜਿਹੜੇ ਪੁੱਛ ਲਏ ਨੇ ਤੇ ਇਸ ਕਰਕੇ ਇਹਦੇ ਜਿਹੜੇ ਜਵਾਬ ਹੈ ਉਹ ਇੱਕ ਨਿਗਾਹ ਕਈ ਜਵਾਬ ਨੇ ਤੇ ਉਹ ਜਵਾਬ ਵੀ ਇੱਕ ਦੂਜੇ 'ਚ ਉਹਨਾਂ ਦੀਆਂ ਤੰਦਾਂ ਜਿਹੜੀਆਂ ਉਹ ਜੁੜੀਆਂ ਹੋਈਆਂ। ਸਭ ਤੋਂ ਪਹਿਲੀ ਗੱਲ, ਜ਼ਿਮਨੀ ਚੋਣ ਇੱਕ ਨਹੀਂ ਚਾਰ ਹੈਗੀਆਂ, ਔਰ ਉਹਦੇ ਵਿੱਚੋਂ ਇੱਕ ਜਿਹੜਾ ਤੁਸੀਂ ਗਿੱਦੜਬਾਹਾ, ਔਰ ਗਿੱਦੜਬਾਹਾ ਦਾ ਕੁਦਰਤੀ ਤੌਰ ਤੇ ਦਿਲਚਸਪੀ ਦਾ ਕਾਰਨ ਹੈ ਕਿ ਬਾਕੀ ਜਿੰਨੀ ਜਿਹੜੀਆਂ ਚੋਣਾਂ ਹੋਣੀਆਂ, ਜਿਹੜੇ ਅਸੈਂਬਲੀ ਹਲਕੇ ਹੈ, ਉਹ ਚਰਚਾ ਕੋਈ ਉਹਨਾਂ ਦੀ ਹੋ ਹੀ ਨਹੀਂ ਰਹੀ ਸਿਵਾਏ ਗਿੱਦੜਬਾਹੇ।
ਜੀ ਹੂੰ
ਚਾਹੇ ਤੁਸੀਂ ਸੋਸ਼ਲ ਮੀਡੀਆ ਚੱਕ ਲਓ, ਡਿਜੀਟਲ ਮੀਡੀਆ, ਅਦਰਵਾਈਜ਼ ਆਲਸੋ। ਔਰ ਉਹਦਾ ਇੱਕ ਬੜਾ ਵੱਡਾ ਕਾਰਨ ਇਹ ਵੀ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜੇ ਇਸ ਵੇਲੇ ਉਹਦੇ ਪ੍ਰਧਾਨ ਨੇ ਸ਼੍ਰੋਮਣੀ ਅਕਾਲੀ ਦਲ ਦੇ, ਉਹ ਉੱਥੇ ਕਈ ਵਾਰੀ ਜਾ ਚੁੱਕੇ ਨੇ। ਤੇ ਇਸ ਨੂੰ ਲੈ ਕੇ ਇੱਕ ਦਿਲਚਸਪੀ ਕੁਦਰਤੀ ਤੌਰ ਤੇ ਪੈਦਾ ਹੁੰਦੀ ਵੀ ਉੱਥੇ ਜ਼ਿਆਦਾ ਜਾ ਰਹੇ ਨੇ, ਕਿਉਂਕਿ ਮੀਡੀਆ 'ਚ ਜਿਹੜੀਆਂ ਖਬਰਾਂ ਆ ਰਹੀਆਂ ਤੇ ਦੂਜੀਆਂ ਥਾਵਾਂ ਤੇ ਜਾਂ ਤਾਂ ਕਾਰਨ ਕੀ ਹੈ, ਕਿਉਂ ਹੈ? ਦੇਖੋ, ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜੀਆਂ ਜਿਮਨੀ ਚੋਣਾਂ ਹੈਗੀਆਂ ਇਹ ਅਕਾਲੀ ਦਲ ਵਾਸਤੇ ਬਹੁਤ ਇੰਪੋਰਟੈਂਟ ਨੇ। ਜਿਸ ਕਿਸਮ ਦੇ ਸੰਕਟ 'ਚ ਇਸ ਵੇਲੇ ਅਕਾਲੀ ਦਲ ਅਕਾਲੀ ਦਲ ਨੇ ਕੁਝ ਸਥਾਪਿਤ ਕਰਨਾ। ਕੋਈ ਵੀ ਪੋਲੀਟੀਕਲ ਪਾਰਟੀ ਹੁੰਦੀ ਹੈ, ਜਦੋਂ ਉਹ ਡੰਪਸ 'ਚ ਹੁੰਦੀ ਹੈ, ਸੰਕਟ 'ਚ ਹੁੰਦੀ ਹੈ, ਤੇ ਆਪਣੇ ਆਪ ਨੂੰ ਸਥਾਪਿਤ ਕਰਦੀ ਹੈ ਚੋਣਾਂ ਦੇ ਰਾਹੀਂ, ਚੋਣਾਂ ਜਿੱਤ ਕੇ, ਚਾਹੇ ਉਹ ਲੋਕ ਸਭਾ ਦੀ ਹੈ, ਚਾਹੇ ਉਹ ਵਿਧਾਨ ਸਭਾ ਦੀ ਹੈ, ਚਾਹੇ ਪੰਚਾਇਤੀ ਨੇ, ਜਿਹੜੀਆਂ ਮਰਜ਼ੀ ਹੈ। ਔਰ ਜੇ ਆਪਾਂ ਪੰਥਕ ਸਫਾਂ ਦੀ ਗੱਲ ਕਰੀਏ ਤਾਂ ਉਹਦੇ 'ਚ ਐਸਜੀਪੀਸੀ ਨੂੰ ਕੌਣ ਜਿੱਤਦਾ ਹੈਗਾ, ਤਾਂ ਉੱਥੋਂ ਸਥਾਪਿਤ ਹੁੰਦਾ ਹੈਗਾ ਵੀ ਭਾਈ ਕਿਹਦਾ ਜ਼ੋਰ ਹੈਗਾ। ਹੁਣ ਇੱਥੇ ਜਿਹੜੀ ਗਿੱਦੜਬਾਹਾ ਦੀ ਹੈਗੀ ਹੈ, ਇਹ ਇੱਕ ਖਾਸ ਵਿਸ਼ੇਸ਼ ਸੀਟ। ਪਹਿਲੀ ਗੱਲ ਤਾਂ ਇਹ ਇੱਕੋ ਇੱਕ ਇਹੋ ਜਿਹੀ ਸੀਟ ਸੀਗੀ ਦੋ ਹਜ਼ਾਰ ਬਾਈ ਦੀਆਂ ਲੋਕ ਸਭਾ ਵਿਧਾਨ ਸਭਾ ਚੋਣਾਂ ਜਿਹੜੀਆਂ ਕਾਂਗਰਸ ਦੇ ਹਿੱਸੇ ਗਈ ਸੀ, ਔਰ ਉਹ ਹੁਣ ਤੇ ਜਿਹੜੇ ਵਿਧਾਇਕ ਨੇ ਹੁਣ ਤਾਂ ਐਮਪੀ ਬਣ ਗਏ ਨੇ, ਪਰ ਉਹ ਪੰਜਾਬ ਕਾਂਗਰਸ ਦੇ ਵੀ ਪ੍ਰਧਾਨ ਨੇ, ਇਸ ਕਰਕੇ ਕਾਂਗਰਸ ਦੇ ਨਜ਼ਰੀਏ ਤੋਂ ਵੀ ਉਹ ਬਹੁਤ, ਤਾਂ ਕਿਉਂਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਜਿਹੜੇ ਹੈਗੇ ਹੈ ਉਹ ਇੱਥੋਂ ਦੇ ਵਿਧਾਇਕ ਰਹੇ ਨੇ, ਤੇ ਜਿਨ੍ਹਾਂ ਦੇ ਐਮਪੀ ਬਣਨ ਕਰਕੇ ਸੀਟ ਖਾਲੀ ਹੋਈ ਹੈਗੀ ਹੈ, ਤੇ ਇਸ ਵੇਲੇ ਪੰਜਾਬ ਕਾਂਗਰਸ ਦੇ ਪ੍ਰਧਾਨ, ਇਸ ਕਰਕੇ ਦੂਜੀਆਂ ਪਾਰਟੀਆਂ ਵਾਸਤੇ ਔਰ ਵਿਸ਼ੇਸ਼ ਕਰ ਅਕਾਲੀ ਦਲ ਵਾਸਤੇ ਤੇ ਇਹ ਜਿਹੜੀ ਸੀਟ ਹੈ ਇਹ ਬੜੀ ਮਹੱਤਵਪੂਰਨ ਹੋ ਜਾਂਦੀ। ਸਿਰਫ ਤੇਰਾਂ ਸੌ ਵੋਟਾਂ ਤੇ ਜਿੱਤੇ ਸੀ, ਔਰ ਅਕਾਲੀ ਦਲ ਦੇ ਜਿਹੜਾ ਜਿਹੜੇ ਉਮੀਦਵਾਰ ਸੀਗੇ ਡਿੰਪੀ ਢਿੱਲੋਂ, ਦੋ ਹਜ਼ਾਰ ਬਾਈ ਚ ਬਾਵਜੂਦ ਉਸ ਸੁਨਾਮੀ ਦੇ ਉਹ ਸਿਰਫ ਤੇਰਾਂ ਸੌ ਵੋਟਾਂ ਤੇ ਹਾਰੇ ਸੀ। ਰਾਜਾ ਵੜਿੰਗ ਤੇਰਾਂ ਸੌ, ਅੰਤਰ ਬੇਹੱਦ ਸੀ। ਉਹ ਜਿਹੜਾ ਅੰਤਰ ਜਿਹੜਾ ਹੈਗਾ ਨਾ, ਘੱਟ ਅੰਤਰ, ਉਹ ਅਕਾਲੀ ਦਲ ਨੂੰ ਉਮੀਦ ਜਿਹੜੀ ਹੈਗੀ ਹੈ ਉਹ ਦਿੰਦਾ ਹੈ ਕਿ ਬਈ ਇੱਥੇ ਜੇ ਆਪਾਂ ਜ਼ੋਰ ਲਾਈਏ ਤੇ ਜੇ ਗਿੱਦੜਬਾਹੇ ਦੀ ਸੀਟ ਜਿੱਤ ਜਾਈਏ, ਜਿਹਨੂੰ ਅਸੀਂ ਕਹਿੰਦੇ ਆ ਕਿ ਮਾਲਵੇ ਦਾ ਦਿਲ ਆ ਉਹ ਇਸ ਵੇਲੇ, ਉਹ ਉੱਥੇ ਆਪਣੇ ਦੋ ਵਾਰੀ ਦੇ ਖਜ਼ਾਨਾ ਮੰਤਰੀ ਮਨਪ੍ਰੀਤ ਬਾਦਲ ਜਿਹੜੇ ਹੈਗੇ ਆ ਕਾਂਗਰਸ, ਅਕਾਲੀ ਦਲ ਤੇ ਹੁਣ ਬੀਜੇਪੀ ਚ, ਉਹ ਵੀ ਉੱਥੇ ਬੜੀ ਵਕਾਰੀ ਸੀਟ ਹੈਗੀ ਹੈ, ਠੀਕ ਹੈ, ਔਰ ਬਿਲਕੁਲ ਧੁਰ ਹੈਗਾ ਜਿਹੜਾ ਅੰਦਰ ਹੈਗਾ ਮਾਲਵੇ ਦਾ।
ਹੂੰ ਹੂੰ
ਤਾਂ ਇਸ ਕਰਕੇ ਇਸ ਸੀਟ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਹੀ ਨਹੀਂ ਬਲਕਿ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਨਿੱਜੀ ਤੌਰ ਦੇ ਉੱਤੇ ਜਿਹੜੀ ਰਾਜਨੀਤਿਕ ਸਾਖ ਹੈ ਉਹ ਦਾਅ ਤੇ ਹੈ। ਉਹ ਇਸ ਚੋਣ ਨੂੰ ਜਿੱਤਣਾ ਚਾਹੁੰਦੇ ਨੇ। ਜਿਹੜੇ ਬਾਕੀ ਦੀਆਂ ਜਿਮਨੀ ਚੋਣਾਂ ਜਿੱਥੇ ਹੋਣੀਆਂ ਉੱਥੇ ਆਹ ਸਥਿਤੀ ਨਹੀਂ ਸੀਗੀ, ਉੱਥੇ ਇਹ ਸਥਿਤੀ ਨਹੀਂ ਜਿਹੜੀ ਇੱਥੇ ਗਿੱਦੜਬਾਹੇ 'ਚ। ਉੱਥੇ ਹਾਰਨ ਦਾ ਜਿਹੜਾ ਅਕਾਲੀ ਦਲ ਦਾ ਸੀਗਾ ਉਹ ਬਹੁਤ ਅੰਤਰ ਜਿਹੜਾ ਬਹੁਤ ਜ਼ਿਆਦਾ ਸੀ, ਇੱਥੇ ਨਹੀਂ ਹੈਗਾ ਸੀ। ਤੇ ਜਿਸ ਕਿਸਮ ਦੀਆਂ ਪ੍ਰਸਥਿਤੀਆਂ ਉਹਦੇ ਵਿੱਚ ਸਭ ਤੋਂ ਪਹਿਲੀ ਚੁਣੌਤੀ ਅਕਾਲੀ ਦਲ ਨੂੰ ਉਹ ਕਾਂਗਰਸ ਨਹੀਂ ਹੈਗੀ, ਉਹ ਆਮ ਆਦਮੀ ਪਾਰਟੀ ਵੀ ਨਹੀਂ ਹੈਗੀ, ਉਹ ਬੀਜੇਪੀ ਨਹੀਂ ਹੈਗੀ। ਸ਼੍ਰੋਮਣੀ ਅਕਾਲੀ ਦਲ ਵਾਸਤੇ ਕਿ ਗਿੱਦੜਬਾਹੇ ਦੀ ਸੀਟ ਜਿੱਤਣੀ ਇਸ ਕਰਕੇ ਇੰਪੋਰਟੈਂਟ ਹੋ ਜਾਂਦੀ ਹੈ ਕਿ ਉਹਨਾਂ ਨੇ ਇਹ ਦੱਸਣਾ ਹੈ ਕਿ ਜਿਹੜਾ ਬਾਗੀ ਧੜਾ ਹੈਗਾ, ਜਿਹੜਾ ਇਸ ਵੇਲੇ ਚਰਚਾ 'ਚ ਜਿਹੜਾ ਸਭ ਤੋਂ ਨੇੜੇ ਦਾ ਚਿੰਤਾ ਦਾ ਕਾਰਨ ਹੈ ਸ਼੍ਰੋਮਣੀ ਅਕਾਲੀ ਦਲ, ਉਸ ਨੂੰ ਉਹਦੀ ਥਾਂ ਦਿਖਾਉਣੀ, ਇਹ ਚੋਣ ਜਿੱਤ ਕੇ ਗਿੱਦੜਬਾਹੇ ਤੇ ਇਹ ਜਿੱਤਣ ਜਾ ਸਕਣ ਦੀ ਇਹਨਾਂ ਨੂੰ ਸੰਭਾਵਨਾ ਲੱਗਦੀ ਹੈਗੀ ਹੈ। ਇਸ ਕਰਕੇ ਸੁਖਬੀਰ ਸਿੰਘ ਬਾਦਲ ਇੱਥੇ ਜ਼ੋਰ ਦੇ ਰਹੇ ਨੇ, ਉਹਨਾਂ ਦਾ ਫੋਕਸ ਹੈਗਾ, ਉਹ ਇੱਥੇ ਆ ਰਹੇ ਨੇ। ਇਹ ਹੁਣ ਬਾਅਦ ਦੀ ਗੱਲ ਹੈਗੀ ਆ ਕਿ ਵੀ ਇਹ ਇਹ ਏਦਾਂ ਦੀਆਂ ਵੀ ਚਰਚਾਵਾਂ ਛਿੜੀਆਂ ਹੈਗੀਆਂ ਸੀ ਵੀ ਜੀ ਸੁਖਬੀਰ ਬਾਦਲ ਇੱਥੋਂ ਲੜ ਸਕਦੇ, ਸੁਖਬੀਰ ਬਾਦਲ ਨਹੀਂ ਲੜਨਗੇ ਇੱਥੋਂ, ਇੱਥੋਂ ਡਿੰਪੀ ਢਿੱਲੋਂ ਹੀ ਲੜਨਗੇ। ਸੁਖਬੀਰ ਬਾਦਲ ਕਿਉਂ ਨਹੀਂ ਲੜਨਗੇ ਇਹਦੇ ਅੱਡ ਕਾਰਨ ਹੈਗੇ। ਲੇਕਿਨ ਫਿਲਹਾਲ ਜਿਹੜਾ ਤੁਹਾਡਾ ਪਹਿਲਾ ਸਵਾਲ ਸੀਗਾ ਗਿੱਦੜਬਾਹੇ ਦੀ ਜਿਮਨੀ ਚੋਣ ਇਹ ਕਿਉਂ ਮਹੱਤਵਪੂਰਨ ਹੈ, ਇਸ ਕਰਕੇ ਮਹੱਤਵਪੂਰਨ ਹੈ ਕਿ ਸਭ ਤੋਂ ਪਹਿਲਾਂ ਜਿਹੜਾ ਇਸ ਵੇਲੇ ਅਕਾਲੀ ਦਲ ਦਾ ਮੌਜੂਦਾ ਸੰਕਟ ਹੈ ਉਹਦੇ 'ਚ ਉਹਨਾਂ ਦੀ ਚੁਣੌਤੀ ਦਿੱਤੀ ਜਾ ਰਹੀ ਹੈ ਪਾਰਟੀ ਦੇ ਅੰਦਰੋਂ। ਇਹ ਜਿਹੜਾ ਬਾਗੀ ਗਰੁੱਪ ਹੈਗਾ, ਉਹਨਾਂ ਨੇ ਬਾਗੀ ਗਰੁੱਪ ਨੂੰ ਗਲਤ ਸਾਬਤ ਕਰਨਾ ਹੈ, ਚੋਣ ਜਿੱਤ ਕੇ ਸਾਬਤ ਕਰਨਾ ਹੈ ਕਿ ਇਹਨਾਂ ਦੀ ਸਿਆਸੀ ਜ਼ਮੀਨ ਇਹਨਾਂ ਤੇ ਹੈ ਨਹੀਂ, ਇਹਨਾਂ ਪੈਰਾਂ ਥੱਲੇ। ਸਿਰਫ ਸ਼੍ਰੋਮਣੀ ਗਿੱਦੜਬਾਹੇ ਦੀ ਚੋਣ ਜਿੱਤਣ ਦੇ ਨਾਲ ਸੁਖਬੀਰ ਸਿੰਘ ਬਾਦਲ ਦਾ ਪਾਰਟੀ ਦੇ ਉੱਤੇ ਜਿਹੜਾ ਉਹਨਾਂ ਦਾ ਉਹਨਾਂ ਦੀ ਕਬਜ਼ਾ ਹੈ, ਲੀਡਰਸ਼ਿਪ ਹੈਗਾ ਹੈਗੀ ਉਹ ਹੋਰ ਮਜ਼ਬੂਤ ਹੁੰਦੀ ਹੈ। ਕਿਉਂਕਿ ਹੁਣ ਤੱਕ ਚੋਣਾਂ ਹਾਰੇ, ਹੁਣ ਜਲੰਧਰ ਦੀ ਜਿਮਨੀ ਚੋਣ ਚ ਕੀ ਹੋਇਆ, ਲੋਕ ਸਭਾ ਦੇ ਵਿੱਚ ਕੀ, ਹਾਲਾਂਕਿ ਉਹ ਬਠਿੰਡੇ ਵਾਲੀ ਜਿੱਤ ਗਏ, ਲੇਕਿਨ ਉਹਨਾਂ ਤੇ ਦੋਸ਼ ਤਾਂ ਲੱਗਦਾ ਹੀ ਨਾ, ਉਹਨਾਂ ਦੀ ਸੰਦੇਹ ਦੇ ਵਿੱਚ ਤਾਂ ਹੈਗੀ ਨਾ, ਸ਼ੱਕ ਦੇ ਘੇਰੇ 'ਚ ਤਾਂ ਹੈਗੀ ਨਾ ਲੀਡਰਸ਼ਿਪ। ਇਹੀ ਪੁਆਇੰਟ ਹੈ ਜਿਹਨੂੰ ਲੈ ਕੇ ਅਕਾਲੀ ਦਲ ਜਿਹੜੇ ਬਾਗੀ ਹੈ, ਜਿਹੜੇ ਬਾਗੀ ਹੋਏ ਨੇ, ਬਾਵਜੂਦ ਬਠਿੰਡੇ ਦੀ ਸੀਟ ਜਿੱਤਣ ਦੇ ਉਹ ਬਾਗੀ ਹੋਏ ਨੇ ਕਿ ਸਾਨੂੰ ਵਿਸ਼ਵਾਸ ਨਹੀਂ। ਔਰ ਉਹਨਾਂ ਦਾ ਇੱਕ ਮਾਤਰ ਜਿਹੜਾ ਜਿਹੜਾ ਨਿਸ਼ਾਨਾ ਹੈਗਾ, ਮੰਗ ਹੈਗੀ, ਉਹ ਹੈਗੀ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨਗੀ ਦੀ ਕੁਰਸੀ ਤੋਂ ਲਾਂਭੇ ਹੋਣ। ਉਹਨਾਂ ਦਾ ਇੱਕੋ ਇੱਕ ਮਨੋਰਥ ਹੈ। ਤਾਂ ਇਸ ਕਰਕੇ ਇਹ ਜਿਹੜੀ ਗਿੱਦੜਬਾਹੇ ਦੀ ਚੋਣ ਹੈ, ਇੱਥੇ ਜ਼ੋਰ ਅਕਾਲੀ ਦਲ ਲਗਾਏਗਾ ਔਰ ਇਹਨੂੰ ਕੋਸ਼ਿਸ਼ ਕਰੇਗਾ ਕਿ ਵੀ ਇਹ ਜਿੱਤੇ, ਕਿਉਂਕਿ ਪ੍ਰਸਥਿਤੀਆਂ ਹੁਣ ਨਾ ਕਾਂਗਰਸ ਦੀਆਂ ਪ੍ਰਸਥਿਤੀਆਂ ਪਹਿਲਾਂ ਵਾਲੀਆਂ ਹੈਗੀਆਂ ਦੋ ਹਜ਼ਾਰ ਬਾਈ ਵਾਲੀਆਂ ਉੱਥੇ, ਠੀਕ ਹੈ, ਔਰ ਨਾ ਆਮ ਆਦਮੀ ਪਾਰਟੀ ਦੀਆਂ ਹੈਗੀਆਂ ਉੱਥੇ। ਤਾਂ ਉਸ ਤਿਕੋਣੇ ਮੁਕਾਬਲੇ ਦੇ ਵਿੱਚ ਇਹਨਾਂ ਨੂੰ ਲੱਗਦਾ ਹੈ, ਕਿਉਂਕਿ ਦੇਖੋ ਅਕਾਲੀ ਦਲ ਦਾ ਆਧਾਰ ਤਾਂ ਹਲੇ ਵੀ ਹੈ ਨਾ, ਚਾਹੇ ਤੇਰਾਂ ਪਰਸੈਂਟ ਤੇ ਆ ਗਿਆ, ਲੇਕਿਨ ਆਧਾਰ ਤਾਂ ਹੈ ਨਾ ਉਹਨਾਂ ਦਾ।
ਤਾਂ ਉਹ ਕੋਸ਼ਿਸ਼ ਕਰਨਗੇ। ਬਾਕੀ ਇੱਥੇ ਇੰਪੋਰਟੈਂਟ ਗੱਲ ਹੈ ਵੀ ਅਕਾਲੀ ਦਲ ਜਿਹੜੀ ਪੋਲ ਮੈਨੇਜਮੈਂਟ ਜਿਹਨੂੰ ਕਹਿੰਦੇ ਆ ਨਾ, ਬੂਥ ਲੈਵਲ ਤੇ ਮੈਨੇਜ ਕਰਨਾ, ਸੁਖਬੀਰ ਸਿੰਘ ਬਾਦਲ ਮੰਨੇ ਜਾਂਦੇ ਆ ਵੀ ਉਹਨਾਂ ਨੂੰ ਆਉਂਦਾ ਹੈ ਮੈਨੇਜ ਕਰਨਾ।
ਹੂੰ
ਤਾਂ ਉਹ ਮੈਨੇਜਮੈਂਟ ਚਾਹੇ ਉਹ ਬਾਈ ਦੀਆਂ ਚੋਣਾਂ ਦੇ ਵਿੱਚ ਉਹ ਉਹ ਕੰਮ ਨਹੀਂ ਕੀਤੀ ਉਹ, ਲੇਕਿਨ ਇੱਕ ਛੋਟਾ ਹਲਕਾ ਹੈਗਾ, ਇੱਕ ਜਿਮਨੀ ਚੋਣ ਅਸੈਂਬਲੀ ਹਲਕੇ ਦੇ ਵਿੱਚ ਫੋਕਸ ਕਰਨਾ ਪੂਰੀ ਪਾਰਟੀ ਦਾ, ਨਿੱਜੀ ਤੌਰ ਤੇ ਸੁਖਬੀਰ ਬਾਦਲ, ਉਹਨਾਂ ਕੋਲੇ ਸੰਸਾਧਨ ਪੂਰੇ ਨੇ, ਉਹ ਕੋਈ ਧਨ ਦੀ ਕਮੀ ਨਹੀਂ ਉਹਨਾਂ ਕੋਲੇ। ਇਹਨਾਂ ਦੇ ਉਮੀਦਵਾਰ ਜਿਹੜੇ ਆ ਇਹ ਵੀ ਬਹੁਤ ਵੱਡੇ ਟਰਾਂਸਪੋਰਟਰ ਨੇ, ਡਿੰਪੀ ਢਿੱਲੋਂ ਤੇ ਸੁਖਬੀਰ ਬਾਦਲ, ਤੇ ਪੈਸੇ ਪੂਸੇ ਦੀ ਕੋਈ ਕਿੱਲਤ ਨਹੀਂ ਹੈਗੀ। ਆ ਜਿਹੜਾ ਧਨ ਹੈਗਾ, ਇਹ ਬਦਕਿਸਮਤੀ ਹੈ, ਬਹੁਤ ਮੰਦਭਾਗਾ ਹੈ ਕਿ ਭਾਰਤ ਵਰਗੇ ਦੇਸ਼ ਸਾਡੇ 'ਚ ਚੋਣਾਂ ਜਿੱਤਣ ਵਾਸਤੇ ਪੈਸੇ ਦਾ ਹੋਣਾ ਬਹੁਤ ਜ਼ਰੂਰੀ ਹੈ। ਗਰੀਬ ਉਮੀਦਵਾਰ ਨਹੀਂ ਜਿੱਤ ਸਕਦਾ ਹੈਗਾ ਚੋਣ, ਠੀਕ ਹੈ। ਤਾਂ ਉਹ ਤਕਾਜ਼ਾ ਵੀ ਪੂਰਾ ਕਰਦੇ ਨੇ। ਤਾਂ ਜਿਹੜਾ ਬਾਗੀ ਜਿਹੜੇ ਹੈਗੇ ਆ ਉਹਨਾਂ ਦੇ ਬਰਅਕਸ ਜਿਹੜਾ ਹੈਗਾ ਇਹ ਇਹ ਜਿਹੜਾ ਗਿੱਦੜਬਾਹਾ ਚੋਣ ਜਿਹੜੀ ਜਿੱਤਣੀ ਹੈ, ਉਹ ਅਕਾਲੀ ਦਲ ਦੇ ਇਨਰ ਪਾਰਟੀ ਜਿਹੜਾ ਕ੍ਰਾਈਸਿਸ ਹੈ, ਬਾਹਰਲਾ ਸੰਕਟ ਜਿਹੜਾ ਉਹ ਬਾਅਦ ਚ ਸਿੱਝ ਲੈਣਗੇ, ਲੇਕਿਨ ਸਭ ਤੋਂ ਇਸ ਵੇਲੇ ਉਹਨਾਂ ਦਾ ਸੰਕਟ ਜਿਹੜਾ ਉਹਨਾਂ ਨੂੰ ਪੈਦਾ ਹੋਇਆ ਹੈਗਾ ਉਹ ਹੋਇਆ ਕਿ ਜਦੋਂ ਦੇ ਬਾਗੀਆਂ ਨੇ, ਉਸ ਤੋਂ ਬਾਅਦ ਤੁਹਾਨੂੰ ਦੁਹਰਾਉਣ ਦੀ ਜ਼ਰੂਰਤ ਨਹੀਂ ਹੈਗੀ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਦੇ ਦਖਲ ਦੀ ਮੰਗ ਕੀਤੀ ਆ, ਉਹ ਹਜੇ ਪੈਂਡਿੰਗ ਪਿਆ ਹੈਗਾ, ਠੀਕ ਹੈ।
ਇੱਕ ਸਵਾਲ ਹੈ
ਤਾਂ ਅਕਾਲੀ ਦਲ ਇਸ ਚੋਣ ਦੇ ਨਤੀਜੇ ਨੂੰ ਨੂੰ ਆਧਾਰ ਬਣਾ ਕੇ ਇਹਨਾਂ ਨਾਲ ਸਿੱਝਣਾ ਚਾਹੁੰਦਾ ਹੈਗਾ। ਸੋ ਮੁੱਖ ਮਨੋਰਥ ਆ, ਇਸ ਕਰਕੇ ਇੰਪੋਰਟੈਂਟ ਹੈ ਗਿੱਦੜਬਾਹੇ ਦੀ ਚੋਣ ਅਕਾਲੀ ਦਲ ਦੇ ਆਪਣੀ ਪਛਾਣ, ਆਪਣੀ ਹੈਸੀਅਤ, ਆਪਣੀ ਸਾਖ, ਆਪਣੀ ਹੋਂਦ ਵਾਸਤੇ ਪੰਜਾਬ ਦੇ ਵਿੱਚ ਜਿਹੜੀ ਹੈ।
ਸਰ, ਇੱਕ ਸਵਾਲ ਹੈ ਮੇਰਾ। ਸਰ ਇੱਕ ਇੱਕ ਸਵਾਲ ਹੈ ਕਿ ਜਿੱਦਾਂ ਤੁਸੀਂ ਕਹਿ ਰਹੇ ਹੋ ਵੀ ਅਕਾਲੀ ਦਲ ਆਪਣੇ ਆਪ ਨੂੰ ਜਿਹੜਾ ਸਾਬਤ ਕਰਨਾ ਚਾਹੁੰਦਾ, ਖਾਸ ਤੌਰ ਤੇ ਸੁਖਬੀਰ ਬਾਦਲ, ਬਈ ਮੈਂ ਚੋਣ ਲੜਦਾ, ਮੈਂ ਇੱਕ ਅੱਛਾ ਮੈਨੇਜਰ ਹਾਂ, ਮੈਨੂੰ ਚੋਣ ਲੜਨੀ ਆਉਂਦੀ ਹੈ।
ਜੀ। ਹੂੰ
ਪਰ ਇਹ ਸਭ ਦੇ ਵਿੱਚ ਸਰ ਇੱਕ ਸਵਾਲ ਇਹ ਹੈ ਕਿ ਅਗਰ ਬਾਗੀ ਧੜਾ ਵੀ ਕੋਈ ਆਪਣਾ ਉਮੀਦਵਾਰ ਉੱਥੋਂ ਖੜਾ ਕਰ ਦਿੰਦਾ ਤਾਂ ਫੇਰ ਕੀ ਸਥਿਤੀ ਬਣ ਸਕਦੀ ਹੈ?
ਦੇਖੋ ਗੱਲ ਹੈਗੀ ਇਹ, ਜੇ ਬਾਗੀ ਧੜਾ ਹੁੰਦਾ ਹੈ ਤਾਂ ਇਹਦੇ ਨਾਲ ਜਿਹੜਾ ਇਹ ਇਹ ਚੋਣ ਜਿਹੜੇ ਦਾ ਖੇਡ ਹੈਗੀ ਨਾ, ਉਹ ਹੋਰ ਵੀ ਖਿਲਰੂਗੀ, ਠੀਕ ਹੈ।
ਹੂੰ
ਔਰ ਉਹਦਾ ਇਕੱਲਾ ਅਕਾਲੀ ਦਲ ਨੂੰ ਨੁਕਸਾਨ ਹੋਊਗਾ ਕਿ ਸਿਰਫ ਅਕਾਲੀ ਦਲ। ਇਹ ਇੰਨਾ ਜਿਹੜੀਆਂ ਚੋਣਾਂ ਹੁੰਦੀਆਂ ਨੇ ਨਾ ਸੰਦੀਪ ਜੀ, ਇਹ ਇੰਨੀਆਂ ਮੈਥਮੈਟਿਕਲੀ ਨਹੀਂ ਚੱਲਦੀਆਂ ਹੁੰਦੀਆਂ, ਇਹੋ ਜਿਹਾ ਗਣਿਤ ਨਹੀਂ ਹੁੰਦਾ ਵੀ ਟੂ ਪਲੱਸ ਟੂ ਫੋਰ, ਇੱਥੇ ਟੂ ਪਲੱਸ ਟੂ ਫਾਈਵ ਵੀ ਹੋ ਜਾਂਦਾ, ਠੀਕ ਹੈ।
ਹੂੰ ਹੂੰ ਹੂੰ
ਤਾਂ ਉੱਥੇ ਅੱਛਾ ਫਿਰ ਦੂਜੀ ਗੱਲ ਹੈਗੀ ਹੈ ਕਿ ਜਿਹੜਾ ਜਿਹੜਾ ਜਿਹਨੂੰ ਅਸੀਂ ਬਾਗੀ ਕਹਿੰਦੇ ਆ ਨਾ ਵੀ ਉਹ ਆਪਣਾ ਉਮੀਦਵਾਰ ਖੜਾ ਕਰ ਦੇਣ, ਉਹ ਮੈਨੂੰ ਨਹੀਂ ਲੱਗਦਾ ਹੈਗਾ ਕਿ ਉਹ ਉਮੀਦਵਾਰ ਖੜਾ ਕਰ ਕਰਨਗੇ। ਜੇ ਕਰਨਗੇ ਤਾਂ ਮੈਨੂੰ ਨਹੀਂ ਲੱਗਦਾ ਕਿ ਉਹ ਕੋਈ ਅਕਲਮੰਦੀ ਸਿਆਸੀ, ਉਹ ਆਪਣੇ ਆਪ ਨੂੰ ਐਕਸਪੋਜ਼ ਕਰਨਗੇ। ਕਿਉਂ? ਕਿਉਂਕਿ ਪਹਿਲੀ ਗੱਲ ਤਾਂ ਉਹ ਕੋਈ ਪਾਰਟੀ ਨਹੀਂ ਹੈਗੀ।
ਹੂੰ
ਸ਼੍ਰੋਮਣੀ ਅਕਾਲੀ ਦਲ ਇੱਕ ਪਾਰਟੀ ਹੈ, ਲੋਕ ਪਾਰਟੀ ਦੇ ਨਾਲ ਜਾਂਦੇ ਨੇ, ਠੀਕ ਹੈ।
ਨਹੀਂ, ਉਹਨਾਂ ਨੇ ਸਰ ਪੱਛਮੀ ਚ ਕਰਨਾ ਬਈ।
ਉਹ ਅੱਡ ਅੱਡ, ਮੈਂ ਦੱਸ ਰਿਹਾ ਮੈਂ ਦੱਸ ਰਿਹਾ ਤੁਹਾਨੂੰ ਮੈਂ ਦੱਸ ਰਿਹਾ ਤੁਹਾਨੂੰ।
ਮੈਂ ਉਸੇ ਗੱਲ ਤੇ ਆ ਰਿਹਾ ਸੀਗਾ ਕਿ ਜੇ ਆਪਾਂ ਹਾਲੀਆ ਕੋਈ ਇਹਦੀ ਮਿਸਾਲ ਲਈਏ ਤਾਂ ਜਲੰਧਰ ਪੱਛਮੀ 'ਚ ਜਿਹੜੀ ਚੋਣ ਹੋਈ ਸੀ, ਤੇ ਇਹ ਜਿਹੜੀ ਬੀਬੀ ਜਿਹਨੂੰ ਓਨ ਕਰ ਲਿਆ ਸੀ ਇਹਨਾਂ ਨੇ, ਬੀਬੀ ਸੁਰਜੀਤ ਕੌਰ, ਸੁਰਜੀਤ ਕੌਰ ਸੀ ਉਹਨਾਂ ਦਾ ਨਾਂ, ਠੀਕ ਹੈ ਜੀ, ਜਿਹਨੂੰ ਸ਼੍ਰੋਮਣੀ ਅਕਾਲੀ ਦਲ ਨੇ ਇੱਕ ਤਰੀਕੇ ਦਾ ਸਿਆਸੀ ਤੌਰ ਤੇ ਬੇਦਖਲ ਕਰਤਾ ਵੀ ਨਹੀਂ ਜੀ ਇਹ ਸਾਡੀ ਕੈਂਡੀਡੇਟ ਉਮੀਦਵਾਰ ਨਹੀਂ ਹੈ, ਤਾਂ ਬਾਗੀ ਜਿਹੜੇ ਸੀਗੇ ਉਹਨਾਂ ਨੇ ਉਹਨਾਂ ਨੂੰ ਓਨ ਕਰ ਲਿਆ, ਲੇਕਿਨ ਵੋਟਾਂ ਕਿੰਨੀਆਂ ਮਿਲੀਆਂ?
ਹੂੰ ਹੂੰ ਬਿਲਕੁਲ ਹਾਂਜੀ
ਸੋ ਇਹ ਜਿਹੜਾ ਨਾ ਬਾਗੀ ਦਾ, ਪਹਿਲੀ ਗੱਲ ਮੈਂ ਦੱਸ ਰਿਹਾ ਕਿ ਵੀ ਦੇਖੋ, ਪਹਿਲੀ ਗੱਲ ਤਾਂ ਪਾਰਟੀ ਨਹੀਂ ਹੈਗੀ। ਦੂਜੀ ਗੱਲ ਹੈ ਵੀ ਜੇ ਉਹ ਦੁਬਾਰਾ ਫਿਰ ਖੜਾ ਕਰਦੇ ਨੇ, ਜਿਮਨੀ ਚੋਣ 'ਚ ਜਲੰਧਰ ਦੇਖ ਲਿਆ, ਦੁਬਾਰਾ ਖੜਾ ਕਰਦੇ ਨੇ, ਫਿਰ ਉਹੀ ਹਾਲ ਹੁੰਦਾ, ਤਾਂ ਉਹਨਾਂ ਦਾ ਸਿਆਸੀ ਜਿਹੜਾ ਜਿਹੜੀ ਵਕਾਰ ਜਿਹੜਾ ਹੈਗਾ ਉਹ ਤਾਂ ਬਿਲਕੁਲ ਹੀ, ਔਰ ਹਜੇ ਤਾਂ ਵਕਾਰ ਬਣਨਾ ਹੈ। ਉਹਨਾਂ ਨੂੰ ਸਿਰਫ ਔਰ ਸਿਰਫ ਇਸ ਕਰਕੇ ਜਿਹੜਾ ਵੇਖਿਆ ਜਾ ਰਿਹਾ ਹੈ ਜਾਂ ਉਹਨਾਂ ਨੂੰ ਉਹਨਾਂ ਦੀ ਮੀਡੀਆ 'ਚ ਉਹਨਾਂ ਬਾਰੇ ਆ ਰਿਹਾ, ਉਹਨਾਂ ਦੀਆਂ ਇੰਟਰਵਿਊਆਂ ਲਈਆਂ ਜਾ ਰਹੀਆਂ, ਉਹ ਸਿਰਫ ਇਸ ਕਰਕੇ ਕਿ ਉਹ ਇੱਕ ਐਂਟੀ ਅਕਾਲੀ ਦਲ ਜਿਹੜਾ ਹੈਗਾ, ਐਂਟੀ sukhbirbadal ਜਿਹੜਾ ਹੈਗਾ, ਉਹ ਬਹੁਤ ਵੱਡਾ ਇੱਕ ਇਹੋ ਜਿਹਾ ਵਰਗ ਹੈ ਜਿਹੜਾ ਆਪੋਜੀਸ਼ਨ 'ਚ ਵੀ ਬੈਠਾ ਤੇ ਸਿੱਖ ਆਪਣਾ ਜਿਹੜੇ ਜਿਹੜਾ ਭਾਈਚਾਰਾ ਉਹਦੇ 'ਚ ਵੀ ਬੈਠਾ ਹੈ, ਜਿਹੜਾ ਰਾਜਨੀਤਿਕ ਜਮਾਤ ਹੈ ਉਹਦੇ 'ਚ ਵੀ ਬੈਠਾ, ਜਿਹੜਾ ਚਾਹੁੰਦਾ, ਜਿਨ੍ਹਾਂ ਨੂੰ ਮਜ਼ਾ ਆਉਂਦਾ, ਸਵਾਦ ਆਉਂਦਾ ਹੈ ਸੁਣ ਕੇ, ਹਾਂਜੀ, ਤਾਂ ਉਹ ਸਮਝ ਬੈਠੇ ਵੀ ਅਸੀਂ ਲੀਡਰ ਹੈ। ਸੋ ਉੱਥੇ ਲੀਡਰ ਨੂੰ ਲੋਕ ਏਦਾਂ ਨਹੀਂ ਵੋਟ ਪਾਉਂਦੇ ਹੁੰਦੇ, ਠੀਕ ਹੈ, ਤਾਂ ਇਹ ਲੋਕ ਪਾਰਟੀ ਦੇ ਨਾਲ ਜਾਂਦੇ ਆ। ਤਾਂ ਇਸ ਕਰਕੇ ਉਹ ਜਿਹੜਾ ਬਾਗੀ ਧੜੇ ਦਾ ਕੋਈ ਉੱਥੇ ਹੈ ਨਹੀਂਗਾ ਕਿ ਵੀ ਉਹ ਐਡਾ ਵੱਡਾ ਅਸਰ ਪਾ ਦੂਗਾ ਉੱਥੇ ਵੀ ਜਿਹਦੇ ਨਾਲ ਸ਼੍ਰੋਮਣੀ ਅਕਾਲੀ ਦਲ ਦਾ ਨੁਕਸਾਨ ਹੋਊਗਾ।
ਸਰ, ਪਰ ਨਾਲ ਹੀ ਇਹਦੇ ਫਿਰ ਇਹ ਵੀ ਸਵਾਲ ਜੁੜਿਆ ਹੋਇਆ ਨਾ ਵੀ ਇਹ ਬਾਗੀ ਜਿਹੜਾ ਇੱਕ ਧੜਾ ਬਣ ਗਿਆ, ਇਹ ਅਕਾਲੀ ਦਲ ਤੋਂ ਵੱਖ ਕਿਉਂ ਹੋ ਜਾਂਦੇ ਆ? ਜਦੋਂ ਇੱਕ ਜੂਨ ਵੀਹ ਸੌ ਚੌਵੀ ਨੂੰ ਨਤੀਜੇ ਆਉਂਦੇ ਆ ਤਾਂ ਉਸ ਤੋਂ ਬਾਅਦ ਕਿਉਂ ਇਹ ਇੱਕ ਦੂਜੇ ਉੱਤੇ ਇਲਜ਼ਾਮ ਤਰਾਸ਼ੀ ਜਿਹੜੀ ਆ ਸ਼ੁਰੂ ਕਰ ਦਿੰਦੇ ਆ? ਆ ਏਦਾਂ ਪੋਸੀਬਲ ਸੀਗਾ ਸਰ ਕਿ ਅਗਰ ਜਿਹੜੇ ਹੁਣ ਬਾਗੀ ਧੜੇ ਦੇ ਵਿੱਚ ਆ, ਅਗਰ ਇਹਨਾਂ ਚੋਂ ਕੋਈ ਸ਼ਖਸ ਚੋਣ ਜਿੱਤ ਜਾਂਦਾ ਤਾਂ ਫਿਰ ਇਹ ਲੜਾਈ ਨਾ ਹੁੰਦੀ?
ਬਿਲਕੁਲ ਠੀਕ ਹੈ ਤੁਹਾਡੀ ਗੱਲ। ਇਹਨਾਂ ਤੋਂ ਜਿਹੜਾ ਜਿਹੜਾ ਚੋਣ ਜਿੱਤ ਜਾਂਦਾ ਕੋਈ ਵੀ, ਉਹ ਨਾ ਹੁੰਦਾ ਸ਼ਾਮਲ, ਬਾਕੀਆਂ ਨੇ ਫੇਰ ਵੀ ਅੱਡ ਹੋਣਾ ਹੀ ਸੀਗਾ, ਠੀਕ ਹੈ, ਔਰ ਸਾਰਿਆਂ ਨੇ ਤਾਂ ਜਿੱਤਣਾ ਨਹੀਂ ਸੀਗਾ। ਇਹ ਤਾਂ ਹੁਣ ਪ੍ਰਤੱਖ ਸੱਚਾਈ ਹੈ। ਹੁਣ ਜੋ ਬੀਤ ਚੁੱਕਿਆ ਹੈ ਉਹਨੂੰ ਤੁਸੀਂ ਉਹਨੂੰ ਆਪਾਂ ਕੋਈ ਗਲਤ ਤਾਂ ਮਤਲਬ ਵੀ ਕਰ ਨਹੀਂ ਸਕਦੇ, ਉਹ ਤਾਂ ਇੱਕ ਸੱਚਾਈ ਹੈ, ਅਟੱਲ ਸੱਚਾਈ ਹੈ ਜੋ ਬੀਤ ਚੁੱਕਿਆ, ਔਰ ਉਹੀ ਸੱਚ ਹੈ, ਉਹੀ ਸੱਚ ਹੈ, ਠੀਕ ਹੈ ਜੀ। ਤਾਂ ਹੁਣ ਮਸਲਾ ਇਹ ਹੈਗਾ ਕਿ ਵੀ ਜਿਹੜਾ ਤੁਸੀਂ ਸਵਾਲ ਕੀਤਾ ਹੈ, ਇਹ ਜਿਹੜਾ ਬਾਗੀ ਹੋਏ ਆ ਨਾ ਪਾਸੇ,
ਹੂੰ
ਇਹ ਕੋਈ ਬਹੁਤ ਕੋਈ ਇਹੋ ਜਿਹੇ ਨਹੀਂ ਬੜੇ ਸੱਚੇ ਸੁੱਚੇ ਤੇ ਬੜੇ ਸਿਧਾਂਤਾਂ ਨੂੰ ਪ੍ਰਣਾਏ ਹੋਏ ਨੇਤਾ ਨੇ ਇਹ, ਇਹਨਾਂ 'ਚ ਹੀ ਸੀਗੇ ਦੋ ਮਹੀਨੇ ਪਹਿਲਾਂ, ਠੀਕ ਹੈ।
ਹੂੰ ਹੂੰ
ਔਰ ਜਿਹੜੇ ਜਿਹੜੇ ਦੋਸ਼ ਉਹਨਾਂ ਨੇ ਲੱਗੇ ਆ ਵੀ ਜੀ ਅਕਾਲੀ ਦਲ ਨੇ ਐ ਕੀਤਾ, ਅਕਾਲੀ ਦਲ ਦੇ ਸੁਖਬੀਰ ਸਿੰਘ ਬਾਦਲ, ਉਹ ਵੀ ਉਹਦਾ ਹਿੱਸਾ ਨੇ ਰਹੇ ਨੇ। ਮਸਲਾ ਸਿਰਫ ਕਿ ਲਗਾਤਾਰ ਅਕਾਲੀ ਦਲ ਚੋਣਾਂ ਹਾਰ ਰਿਹਾ ਹੈ, ਅਕਾਲੀ ਦਲ ਦਾ ਨਿਘਾਰ ਹੋ ਰਿਹਾ ਹੈ।
ਇਸ ਕਰਕੇ ਉਹਨਾਂ ਨੂੰ ਆਪਣਾ ਰਾਜਨੀਤਿਕ ਭਵਿੱਖ ਜਿਹੜਾ ਹੈਗਾ ਉਹ ਧੁੰਦਲਾ ਨਜ਼ਰ ਆ ਰਿਹਾ ਸੀ ਕਿ ਕੀ ਕਰਾਂਗੇ। ਤੇ ਇਹ ਉਹਦੇ ਚ ਉਹਨਾਂ ਨੂੰ ਇੱਕ ਤਰੀਕੇ ਦੇ ਜੇ ਆਪਾਂ ਕਹੀਏ ਕਿ ਵੀ ਇਹ ਇੱਕ ਹਿੱਸਾ ਹੈ ਜਿਨ੍ਹਾਂ ਨੂੰ ਲੱਗਿਆ ਕਿ ਵੀ ਅਕਾਲੀ ਦਲ ਚ ਕੱਖ ਨਹੀਂ ਹੈਗਾ ਅੱਗੇ ਬਚਿਆ ਵੀ, ਠੀਕ ਹੈ।
ਹੂੰ
ਹੁਣ ਤੁਸੀਂ ਜਦੋਂ ਜਿਹੜੇ ਦੋਸ਼ ਹੈ ਉਹ ਉਹ ਕਿਹੜੇ ਲੱਗ ਰਹੇ ਨੇ ਤੇ ਵਜ੍ਹਾ ਕਿਹੜੀ ਹੈ? ਹੁਣ ਜਿਹੜੇ ਦੋਸ਼ ਇਹਨਾਂ ਨੇ ਲਾਏ ਨੇ, ਸਿੱਧੀ ਜਿਹੀ ਗੱਲ ਹੈਗੀ ਆ, ਹਾਲਾਂਕਿ ਇਹਦੇ ਤੇ ਹਜੇ ਫੈਸਲਾ ਕਰਨਾ ਸਿੰਘ ਸਾਹਿਬ ਨੇ, ਪਰ ਸਾਨੂੰ ਮਤਲਬ ਵੀ ਓਪੀਨੀਅਨ ਰੱਖਣ ਦਾ ਹੱਕ ਹਰ ਕਿਸੇ ਨੂੰ ਹੈਗਾ ਵੀ ਇਹ ਦੋ ਜ਼ਿਆਦਾ ਹੋਵੇ ਨਾ ਜੀ, ਮਹੀਨਾ ਪਹਿਲਾਂ, ਦੋ ਮਹੀਨੇ ਪਹਿਲਾਂ, ਤਿੰਨ ਮਹੀਨੇ ਪਹਿਲਾਂ, ਉਸ ਤੋਂ ਬਾਅਦ ਤੁਸੀਂ ਕਹੋਗੇ ਨਹੀਂ ਜੀ ਵੀ ਏਦਾਂ ਹੈ, ਇਹ ਗਲਤ ਹੈ, ਸਾਡੇ ਤਾਂ ਸਿਧਾਂਤਾਂ ਦੇ ਖਿਲਾਫ ਹੈ, ਇਹ ਠੀਕ ਨਹੀਂ, ਅਸੀਂ ਛੱਡ ਰਹੇ। ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ ਇਹਨਾਂ ਦੀ ਆਤਮਾ ਹੀ ਨਹੀਂ ਜਾਗੀ ਕਿ ਅਸੀਂ ਸੁਖਬੀਰ ਬਾਦਲ ਨੂੰ ਅਸੀਂ ਕਹੀਏ ਵੀ ਨਾ ਬਈ ਅਸੀਂ ਤੇਰੇ ਨਾਲ ਨਹੀਂ, ਤੂੰ ਆਹ ਕੰਮ ਕੀਤੇ ਹੈ। ਦੋ ਹਜ਼ਾਰ ਸੱਤ ਦੇ ਵਿੱਚ ਅਕਾਲੀ ਦਲ ਦੀ ਸਰਕਾਰ ਬਣੀ, ਦੋ ਹਜ਼ਾਰ ਸੱਤ ਚ ਹੀ ਹੋਇਆ ਸੀਗਾ ਨਾ ਰਾਮ ਰਹੀਮ ਸੌਦਾ ਸਾਧ ਵਾਲਾ ਕੰਮ, ਪਤਾ ਵੀ ਲੱਗ ਗਿਆ ਸੀ।
ਬਿਲਕੁਲ ਬਿਲਕੁਲ ਜੀ। ਹੂੰ
ਤੇ ਦੋ ਹਜ਼ਾਰ ਉਹ ਉਦੋਂ ਕਿਉਂ ਨਹੀਂ ਇਹਨਾਂ ਨੇ ਅਸਤੀਫੇ ਦਿੱਤੇ ਜਾਂ ਛੱਡਿਆ ਕਿਉਂ ਨਹੀਂ ਅਕਾਲੀ ਦਲ? ਕਿਉਂ ਨਾਰਾਜ਼ਗੀ ਓਪਨਲੀ ਜ਼ਾਹਰ ਨਹੀਂ ਕੀਤੀ? ਕਿਉਂ ਇਕੱਠੇ ਹੋ ਕੇ ਅਕਾਲ ਤਖਤ ਦੇ ਜਥੇਦਾਰ ਸਾਹਿਬ ਕੋਲ ਨਹੀਂ ਗਏ? ਦੋ ਹਜ਼ਾਰ ਬਾਰਾਂ ਚ ਫਿਰ ਅਕਾਲੀ ਦਲ ਜਿੱਤ ਗਿਆ ਤੇ ਫਿਰ ਟਿਕੇ ਰਹੇ। ਇਹ ਸਿਰਫ ਔਰ ਸਿਰਫ ਰਾਜਨੀਤਿਕ ਹਿੱਤਾਂ ਦੀ ਖਾਤਰ। ਹੁਣ ਇਹਨਾਂ ਨੂੰ ਭਵਿੱਖ ਲੱਗ ਨਹੀਂ ਸੀ ਰਿਹਾ। ਹੁਣ ਆਹੀ ਰੱਸਾਕਸ਼ੀ ਹੈ ਜਿਹਦੇ ਬਾਰੇ ਆਪਾਂ ਪਹਿਲਾਂ ਗੱਲ ਚੁੱਕੀ ਹੈ ਕਰ ਚੁੱਕੇ ਆ ਵੀ ਗਿੱਦੜਬਾਹੇ ਦੀ ਚੋਣ ਜਿੱਤ ਕੇ ਸੁਖਬੀਰ ਇਹ ਦਿਖਾਉਣਾ ਚਾਹੁੰਦੇ ਨੇ ਕਿ ਬਈ ਅਸੀਂ ਜਿਹੜੇ, ਇਸੇ ਕਰਕੇ ਗਿੱਦੜਬਾਹਾ ਤੇ ਉਹ ਫੋਕਸ ਕਰ ਰਹੇ ਨੇ, ਬਾਕੀਆਂ ਤੇ ਉਹਨਾਂ ਨਹੀਂ ਕਰ ਰਹੇ, ਕਿ ਵੀ ਇੱਥੇ ਅਸੀਂ ਫੋਕਸ ਕਰਕੇ ਮਾਲਵੇ ਦੇ ਵਿੱਚ ਜਿਹੜਾ ਕਿਸੇ ਅਕਾਲੀ ਦਲ ਦਾ ਬਹੁਤ ਵੱਡਾ ਜਿਹੜਾ ਜਿਹੜਾ ਵੋਟ ਬੈਂਕ ਸੀਗਾ ਰਿਹਾ ਹੈਗਾ, ਉਹਨੂੰ ਵਾਪਸ ਲੈ ਕੇ ਆਉਣਾ, ਉਹਦੇ ਲਈ ਗਿੱਦੜਬਾਹਾ ਜਿੱਤਣਾ ਜ਼ਰੂਰੀ ਹੈ।
ਹੂੰ
ਔਰ ਉਸ ਗਿੱਦੜਬਾਹਾ ਚੋਣ ਦੇ ਰਾਹੀਂ ਉਹ ਇਹਨਾਂ ਬੰਦਿਆਂ ਨੂੰ ਬਾਕੀ ਦੇ ਜਿਹੜੇ ਜਿਹੜੇ ਜਿਹੜਾ ਜਿਹੜਾ ਵੋਟ ਬੈਂਕ ਟੁੱਟਿਆ ਉਹਨਾਂ ਨੂੰ ਇੱਕ ਇੱਕ ਸੰਦੇਸ਼ ਦੇਣਾ ਚਾਹੁੰਦਾ ਅਕਾਲੀ ਦਲ ਕਿ ਵੀ ਆਹ ਜਿਹੜੇ ਬਾਗੀ ਆ ਇਹਨਾਂ ਦੇ ਪੱਲੇ ਕੱਖ ਨਹੀਂ ਹੈਗਾ, ਅਸੀਂ ਚੋਣ ਜਿੱਤ ਸਕਦੇ ਹਾਂ, ਅਸੀਂ ਸੱਤਾ 'ਚ ਆ ਸਕਦੇ ਹੈਗੇ, ਇਸ ਕਰਕੇ ਤੁਸੀਂ ਸਾਡੇ ਇਹ ਖੇਡ ਸੱਤਾ ਦੀ ਹੈਗੀ ਹੈ ਸੰਦੀਪ ਜੀ, ਜੇ ਤੁਸੀਂ ਜਿੱਤਦੇ ਆ ਤਾਂ ਤੁਹਾਡੇ ਨਾਲ ਨੇ, ਤੇ ਜਿੱਦਣ ਤੁਸੀਂ ਹਾਰ ਗਏ ਤੁਹਾਡੇ ਕੋਲੇ ਝੱਡੀ ਵਾਲੀ ਕਾਰ ਨਹੀਂ ਹੈਗੀ, you are a common man. ਮੈਂ ਇਹੋ ਜਿਹੇ ਆਪਣੇ ਲਾਈਫ ਦੇ ਵਿੱਚ ਆਪਣੇ ਨਾ ਸਿਰਫ ਪੰਜਾਬ, ਪੰਜਾਬ ਤੋਂ ਬਾਹਰ ਇਹੋ ਇਹੋ ਜਿਹੇ ਬੰਦੇ ਦੇਖੇ, ਕਿਸੇ ਵੇਲੇ ਮੰਤਰੀ ਰਹੇ ਸੀਗੇ ਤੇ ਉਦੋਂ ਬਾਅਦ ਉਹ ਪਾਨ ਦੀ ਦੁਕਾਨ ਤੇ ਖੜੇ ਹੋਏ, ਮੈਂ ਵੇਖਿਆ ਹੋਇਆ ਉਹਨਾਂ।
ਠੀਕ ਹੈ, ਸੋ ਇਹ ਸੱਤਾ ਦਾ ਖੇਡ ਹੈ, ਲੋਕ ਆਪਣੇ ਆਪ ਵਾਪਸ ਵਾਪਸ ਆ ਜਾਂਦੇ ਨੇ।
ਸਰ ਫਿਰ
ਤਾਂ ਇਸ ਕਰਕੇ ਸਿਧਾਂਤ ਸਿਧੂੰਤ ਦੀਆਂ ਜਿਹੜੀਆਂ ਇਹ ਸਿਰਫ ਗੱਲਾਂ ਹੁੰਦੀਆਂ ਕਰਨ ਵਾਸਤੇ, ਉਹ ਲੱਗਦੀਆਂ ਸਿਧਾਂਤ, ਲੇਕਿਨ ਪ੍ਰੈਕਟੀਕਲੀ ਸਿਧਾਂਤ ਕੋਈ ਨਹੀਂ ਹੁੰਦਾ। ਤਾਂ ਤੁਹਾਡੀ ਗੱਲ ਠੀਕ ਹੈ, ਜੇ ਜਿੱਤ ਜਾਂਦੇ, ਜੇ ਜਿਹੜਾ ਇਹਨਾਂ ਤੋਂ ਜਿੱਤ ਜਾਂਦਾ ਉਹ ਇਹਨਾਂ ਦੇ ਨਾਲ ਨਾ ਜਾਂਦਾ।
ਸਰ ਇੱਕ ਸਰ ਇੱਕ ਸਵਾਲ ਹੋਰ,
ਮੈਂ ਤੁਹਾਨੂੰ ਹੋਰ ਵੀ ਬੜੇ ਮੁੱਦੇ ਵਿਖਾ ਦੂੰਗਾ। ਹਾਂਜੀ ਹਾਂਜੀ।
ਇੱਕ ਸਵਾਲ ਹੋਰ, ਜਿੱਦਾਂ ਤੁਸੀਂ ਕਹਿ ਰਹੇ ਹੋ ਵੀ ਅਗਰ akalidal ਇਹ ਸੀਟ ਜਿੱਤ ਜਾਂਦਾ ਤਾਂ ਫਿਰ sukhbirbadal ਜਿਹੜੇ ਆ ਸਟੈਬਲਿਸ਼ ਹੋ ਜਾਂਦੇ ਆ, ਸਥਾਪਿਤ ਹੋ ਜਾਂਦੇ ਆ। ਫਿਰ ਸਰ ਉਸ ਤੋਂ ਬਾਅਦ ਪੰਚਾਇਤੀ ਚੋਣ ਵੀ ਆ ਜਾਣ
ਨਹੀਂ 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 ਵਾਪਸ ਸੁਣ ਤਾਂ ਲਓ ਨਾ, ਮੈਂ ਤੁਹਾਡੀ ਗੱਲ ਸਮਝਦਾ। ਪਹਿਲਾਂ ਨਾ ਤੁਸੀਂ ਥੋੜਾ ਥੋੜਾ ਛੋਟਾ ਕਰਕੇ, ਕਿਉਂਕਿ ਜਦੋਂ ਬੜਾ ਸਵਾਲ ਤੁਹਾਡਾ ਹੋ ਜਾਂਦਾ ਫਿਰ ਜਵਾਬ ਬੜਾ ਲੰਬਾ ਹੋ ਜਾਂਦਾ, ਤੇ ਫਿਰ ਉਹ ਉੱਥੇ ਸੁਣਨ ਵਾਲਿਆਂ ਨੂੰ ਵੀ ਨਾ ਥੋੜਾ ਛੋਟਾ ਸਵਾਲ। ਹੁਣ ਤੁਸੀਂ ਕੀ ਕਿਹਾ ਕਿ ਐਸਟੈਬਲਿਸ਼ ਹੋ ਜਾਂਦਾ, ਠੀਕ ਹੈ ਜੀ, ਇਹਦੇ ਨਾਲ ਐਸਟੈਬਲਿਸ਼ ਨਹੀਂ ਆ, ਉਸ ਵੱਲ ਇਹਨਾਂ ਦਾ ਇੱਕ ਰਾਹ ਜਿਹੜਾ ਹੈਗਾ ਉਹ ਨਿਕਲੂਗਾ ਐਸਟੈਬਲਿਸ਼ ਹੋਣ ਲਈ।
ਬਈ ਜਿੱਦਾਂ ਮੈਂ ਮੈਂ
ਐਸਟੈਬਲਿਸ਼ ਹੋਣ ਲਈ ਤਾਂ ਬਹੁਤ ਲੰਬਾ ਪੈਂਡਾ ਤੈਅ ਕਰਨਾ ਪੈਣਾ ਜੀ।
ਅਗਰ ਉਹ ਰਾਹ ਨਿਕਲ ਆਉਂਦਾ ਜਿੱਦਾਂ ਤੁਸੀਂ ਕਹਿ ਰਹੇ ਹੋ ਵੀ ਗਿੱਦੜਬਾਹਾ ਦੀ ਚੋਣ ਜਿੱਤਣ ਤੋਂ ਬਾਅਦ, ਤਾਂ ਫਿਰ ਕੀ ਉਹ ਰਸਤਾ ਇਹਨਾਂ ਨੂੰ ਪੰਚਾਇਤੀ ਚੋਣਾਂ ਦੀ ਜਿੱਤ ਵੱਲ ਵੀ ਲਿਜਾ ਸਕਦਾ?
ਬਿਲਕੁਲ, ਉਹਦਾ ਅਸਰ ਉਸ ਤਾਂ ਪਊਗਾ ਹੀ ਨਾ। ਦੇਖੋ ਜਿਹੜੀਆਂ ਪੰਚਾਇਤੀ ਚੋਣਾਂ ਹੈਗੀਆਂ ਨਾ, ਇਹ ਥੋੜਾ ਡਿਫਰੈਂਟ ਹੁੰਦਾ ਕੰਮ ਦੂਜਿਆਂ ਨਾਲੋਂ, ਇਹਦੇ ਆਪਣੇ ਸਮੀਕਰਨ ਹੁੰਦੇ ਹੈਗੇ, ਲੋਕਲ ਲੈਵਲ ਦੇ ਹੈਗੇ, ਠੀਕ ਹੈ।
ਹੂੰ
ਬਹੁਤ ਵਾਰੀ ਲੋਕ ਜਿਹੜੇ ਹੈਗੇ ਆ ਪਾਰਟੀ ਤੋਂ ਬਾਹਰ ਚਲੇ ਜਾਂਦੇ ਹੈਗੇ ਨੇ, ਕ੍ਰਾਸ VOTING ਵੀ ਹੁੰਦੀ ਹੈਗੀ ਹੈ, ਕਿਉਂਕਿ ਪਿੰਡ ਹੁੰਦਾ, ਸਾਰਿਆਂ ਨੇ ਰਹਿਣਾ ਹੁੰਦਾ ਹੈਗਾ, ਠੀਕ ਹੈ। ਲੇਕਿਨ ਜ਼ਿਆਦਾਤਰ ਹੁੰਦਾ ਹੈ ਕਿ ਜਿਹੜੀ ਸੱਤਾਧਾਰੀ ਪਾਰਟੀ ਹੁੰਦੀ ਹੈ, ਕਿਉਂਕਿ ਜਿਹੜਾ ਕੰਟਰੋਲ ਹੈ, ਮੇਨ ਤਾਂ ਫੰਡਿੰਗ ਦੀ ਗੱਲ ਹੈਗੀ ਹੈ ਨਾ, ਪੈਸੇ ਹੋਣਗੇ।
ਹੂੰ
ਹੁਣ ਬਹੁਤ ਤੁਸੀਂ ਖਬਰਾਂ ਇਹੋ ਜਿਹੀਆਂ ਪੜ੍ਹਦੇ ਰਹੋਗੇ, ਸਰਪੰਚ ਜਾਂ ਪੰਚਾਇਤਾਂ ਰੌਲਾ ਪਾਈ ਜਾਂਦੀਆਂ ਵੀ ਸਾਨੂੰ ਫੰਡ ਨਹੀਂ ਮਿਲਦੇ ਪਏ, ਠੀਕ ਹੈ ਜੀ, ਫੰਡ ਰਿਲੀਜ਼। ਤਾਂ ਉਹਦੇ 'ਚ ਸਟੇਟ ਦੀ ਸਰਕਾਰ ਦਾ ਦਖਲ ਬਹੁਤ ਜ਼ਿਆਦਾ ਹੁੰਦਾ, ਪ੍ਰਭਾਵ ਬਹੁਤ ਜ਼ਿਆਦਾ। ਤਾਂ ਕੁਦਰਤੀ ਤੌਰ ਤੇ ਅਸੀਂ ਦੇਖਦੇ ਹਾਂ ਕਿ ਜਦੋਂ ਵੀ ਪਹਿਲੀਆਂ ਜਿਹੜੀਆਂ ਪੰਚਾਇਤੀ ਚੋਣਾਂ ਹੁੰਦੀਆਂ ਰਹੀਆਂ ਨੇ, ਜਿਹੜੀ ਪਾਰਟੀ ਸੱਤਾ 'ਚ ਹੁੰਦੀ ਹੈਗੀ ਆ ਉਹ ਉਹਦੇ ਕੋਲ ਸਾਧਨ ਹੁੰਦੇ ਨੇ, ਤਾਂ ਉਹ ਲੋਕ ਜਿਹੜੇ ਹੈਗੇ ਆ ਜ਼ਿਆਦਾਤਰ ਪੰਚਾਇਤਾਂ ਉਹਨਾਂ। ਪਰ ਇਹਦਾ ਮਤਲਬ ਇਹ ਨਹੀਂ ਆ ਵੀ ਦੂਜੀਆਂ ਪਾਰਟੀਆਂ ਦੇ ਨਾਲ ਸੰਬੰਧਿਤ ਲੋਕਾਂ ਦੀ ਪਾਰਟੀ ਬੇਸ ਤੇ ਤਾਂ ਲੜੇ ਜਾਂਦੇ ਨਾ ਇਹ ਪੰਚਾਇਤਾਂ, ਉਹਦੀਆਂ ਵੀ ਪੰਚਾਇਤਾਂ ਬਣਦੀਆਂ ਰਹੀਆਂ, ਇਹੋ ਜਿਹੀ ਗੱਲ ਨਹੀਂ, ਕਿਉਂਕਿ ਰਾਜਨੀਤਿਕ ਹੋਂਦ ਤਾਂ ਸਾਰਿਆਂ ਦੀ ਹੈਗੀ ਹੈ ਨਾ, ਤਾਂ ਉਹ ਵੀ ਬਣਦੀ ਹੈ।
ਹੂੰ ਹੂੰ
ਪਰ ਬਾਵਜੂਦ ਇਸ ਸਾਰੇ ਨਿਘਾਰ ਦੇ ਜਿਹੜਾ akalidal ਦਾ, ਇਹਦੇ ਬਾਵਜੂਦ ਵੀ ਇਹਨਾਂ ਦਾ ਜੇ ਪਿੰਡ ਲੈਵਲ ਦੀ ਆਪਾਂ ਗੱਲ ਕਰੀਏ, ਪੰਚਾਇਤ ਲੈਵਲ ਦੀ, ਤਾਂ ਉਹ ਪ੍ਰਭਾਵ ਹਜੇ ਵੀ ਹੈ ਕਾਇਮ ਇਹਨਾਂ ਦਾ, ਠੀਕ ਹੈ। ਲੇਕਿਨ ਉਹ ਕਿਸ ਤਰੀਕੇ ਦੇ ਨਾਲ ਹੁੰਦਾ, ਕਿਉਂਕਿ ਇਹ ਬੜੀ ਭਵਿੱਖਮਈ ਗੱਲ ਹੈ, ਹੁਣ ਮੈਂ ਜੋਤਸ਼ੀ ਤਾਂ ਹੈ ਨਹੀਂਗਾ, ਪਰ ਫੇਰ ਵੀ ਜਿਹੜਾ ਇਸ਼ਾਰਾ, ਕਿਉਂਕਿ ਜਿਹੜਾ ਤੁਸੀਂ ਸਵਾਲ ਕਰ ਰਹੇ ਹੋ ਉਸ ਸਵਾਲ ਦਾ ਜਵਾਬ ਲੱਭਣ ਵਾਸਤੇ ਸਭ ਤੋਂ ਪਹਿਲਾਂ ਤਾਂ ਇਹ ਤੈਅ ਹੋਊਗਾ ਕਿ ਗਿੱਦੜਬਾਹੇ ਦੀ ਚੋਣ ਕੌਣ ਜਿੱਤਦਾ ਹੈ, ਜੇ ਇਹ ਅਕਾਲੀ ਜਿੱਤੇ ਤਾਂ ਆਏ।
ਹੂੰ
ਤਾਂ ਇਹ ਥੋੜਾ ਮਿਕਸ ਜਿਹਾ ਹੈਗਾ ਕੰਮ ਇਹ, ਜਦੋਂ ਸਮਾਂ ਆਊਗਾ ਤੁਸੀਂ ਦੇਖ ਲਿਆ ਜੀ। ਪਰ akalidal ਆਪਾਂ ਇਹ ਨਹੀਂ ਕਹਿ ਸਕਦੇ ਵੀ akalidal ਦਾ ਆਧਾਰ ਬਿਲਕੁਲ ਹੀ ਖਤਮ ਹੋ ਗਿਆ। ਤੇਰਾਂ ਪਰਸੈਂਟ ਵੋਟ ਬਹੁਤ ਹੁੰਦੀ ਹੈਗੀ, ਇਹ ਬਾਗੀਆਂ ਕੋਲੇ ਤੇਰਾਂ ਪਰਸੈਂਟ ਨਹੀਂ ਹੈਗਾ ਗਾ, ਇਹ ਸ਼੍ਰੋਮਣੀ akalidal ਕੋਲ ਤੇਰਾਂ ਪਰਸੈਂਟ ਹੈ।
ਠੀਕ ਹੈ ਜੀ। ਤੇ ਵੋਟ ਸ਼ੇਅਰ ਜਿਹੜਾ ਹੁੰਦਾ ਨਾ, ਇਹ ਪਾਰੇ ਵਰਗੀ ਚੀਜ਼ ਹੁੰਦੀ ਹੈ ਕਿ ਟੈਂਪਰੇਚਰ ਜੇ ਵੱਧ ਗਿਆ ਤਾਂ ਤਾਂਹ ਚਲਾ ਗਿਆ ਪਾਰਾ, ਤੇ ਜੇ ਤਾਪਮਾਨ ਘਟ ਗਿਆ ਤਾਂ ਥੱਲੇ ਆ ਗਿਆ।
ਜੀ
ਸੋ ਇਹ ਚੋਣਾਂ ਜਿਹੜੀਆਂ ਹੈਗੀਆਂ ਨਾ, ਇਹਦਾ ਜਿਹੜਾ ਟੈਂਪਰੇਚਰ ਵੱਧ ਜਾਂਦਾ ਤੇ ਉਹ ਵੱਧ ਜਾਂਦਾ, ਜੇ ਘਟ ਜਾਏ ਤਾਂ ਘਟ ਜਾਂਦਾ, ਇਹ ਕੋਈ ਸਥਾਈ ਚੀਜ਼ ਨਹੀਂ। ਸਵਾਲ ਹੈ ਕਿ ਕਿਸ ਕਿਸਮ ਦੀ ਰਣਨੀਤੀ, ਪੈਂਤੜੇਬਾਜ਼ੀ ਹੈਗੀ ਕੋਈ ਵੀ ਪੋਲੀਟੀਕਲ ਪਾਰਟੀ ਅਖਤਿਆਰ ਕਰਦੀ ਹੈ ਉਹਦੇ ਤੇ। ਜੀ।
ਜੀ ਸਰ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਵਾਸਤੇ ਦਿੱਤਾ ਤੇ ਇਸ ਬਾਰੇ ਚਰਚਾ ਦੇ ਵਿੱਚ ਤੁਸੀਂ ਚਾਨਣਾ ਪਾਇਆ ਵੀ ਕੀ ਕੁਝ ਹੋ ਸਕਦਾ ਹੈ ਤੇ ਗਿੱਦੜਬਾਹਾ ਦੀ ਸੀਟ ਕਿਉਂ ਇੰਪੋਰਟੈਂਟ ਹੈ। ਬਹੁਤ ਬਹੁਤ ਧੰਨਵਾਦ ਸਰ, ਸਤਿ ਸ਼੍ਰੀ ਅਕਾਲ ਜੀ।
Subscribe to One India channel and never miss an update.